ਇਲਾਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਫੈਸਲਾ ਕਰਨਾ ਹੈ, ਫੈਸਲਾ ਸਾਲ ਵਾਸਤੇ। ਉਸ ਫੈਸਲਾ ਕਰਨ ਤੋਂ ਪਹਿਲੇ ਇੱਕ ਗੱਲ ਜ਼ਰੂਰ ਸੋਚਿਓ ਕਿ ਆਪਾਂ ਅਮਨ ਸ਼ਾਂਤੀ ਪੰਜਾਬ ਚਾਹੁੰਦੇ ਆ? ਜੇ ਚਾਹੁੰਦੇ ਆ ਤੇ ਤੁਹਾਨੂੰ ਪਤਾ ਕੱਲੀ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਹੈ, ਬੀਜੇਪੀ ਦੇ ਸਕਦੀ ਹੈ। ਕੀ ਤੁਸੀਂ ਤਰੱਕੀ ਚਾਹੁੰਦੇ ਹੋ? ਆ ਜਿਹੜੀ ਤਰੱਕੀ ਕੱਲੀ ਅਕਾਲੀ ਦਲ ਬੀਜੇਪੀ ਰਾਜ ਚਾਹੀਦੀ। ਚਾਰੋਂ ਤਰਫ ਦੇਖੋ, ਦਸ ਸਾਲ ਪਹਿਲੇ ਟਿਊਬਲਾਂ 'ਚ ਬਿਜਲੀ ਨਹੀਂ ਆਉਂਦੀ ਸੀ, ਸੜਕਾਂ ਟੁੱਟੀਆਂ ਸੀ। ਐਸੇ ਹੀ ਰਾਮਪੁਰੇ ਫੂਲ ਵਿੱਚ, ਸ਼ਹਿਰ ਮੰਡੀ ਵਿੱਚ ਨਾ ਸੀਵਰੇਜ ਸੀ, ਨਾ ਤੁਹਾਨੂੰ ਸਸਤਾ ਆਟਾ ਦਾਲ ਮਿਲਦਾ ਸੀ, ਨਾ ਸ਼ਗਨ ਮਿਲਦਾ ਸੀ, ਨਾ ਤੁਹਾਡੇ ਸਿਹਤ ਦੇ ਕਾਰਡ ਬਣੇ ਸੀ। ਆਹ ਸਾਰਾ ਕੁਝ ਪਿਛਲੇ ਦਸ ਸਾਲਾਂ 'ਚ ਹੋਇਆ। ਅਸੀਂ ਜੋ ਕਹਿੰਦੇ ਆ ਕਿਵੇਂ ਕਰ ਸਕਦੇ ਹੋ? ਤੇ ਅਸੀਂ ਕਰਕੇ ਦਿਖਾਏ। ਚਾਲੀ ਹਜ਼ਾਰ ਕਰੋੜ ਰੁਪਏ ਲਾ ਕੇ ਦੇਖੋ ਕਿੱਡੇ ਕਿੱਡੇ ਥਰਮਲ ਪਲਾਂਟ ਅਸੀਂ ਲਾ ਦਿੱਤੇ ਆਪਣੇ ਇਲਾਕਿਆਂ 'ਚ। ਦੇਖੋ, ਉਦੋਂ ਹੀ ਬਣੀ ਹੋਊਗੀ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ। ਜਿੰਨੇ ਵੀ ਥਰਮਲ ਪਲਾਂਟ ਪੰਜਾਬ 'ਚ ਬਣੇ ਆ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ। ਜਿੰਨੇ ਵੀ ਏਅਰਪੋਰਟ ਪੰਜਾਬ 'ਚ ਬਣੇ ਆ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ। ਜਿੰਨੀਆਂ ਵੀ ਚਾਰ ਦੇ ਵੀ ਗਰੀਬ ਕਿਸਾਨ ਮਜ਼ਦੂਰ ਨੂੰ ਸਹੂਲਤਾਂ ਮਿਲੀਆਂ, ਸਾਰੀਆਂ ਬਾਦਲ ਸਾਹਿਬ ਨੇ ਦਿੱਤੀਆਂ, ਇੱਕ ਵੀ ਨਹੀਂ ਸ਼ਾਮੀ ਕਾਂਗਰਸ ਆਈ। ਕੈਪਟਨ ਅਮਰਿੰਦਰ ਸਿੰਘ ਨੇ ਤੁਹਾਡੇ ਟਿਊਬਲਾਂ ਦੇ ਬਿੱਲ ਵੀ ਲਾਤੇ ਸੀ, ਸ਼ਗਨ ਤੇ ਪੈਨਸ਼ਨ ਵੀ ਬੰਦ ਕਰਤੀ ਸੀ ਤੇ ਨੌਕਰੀਆਂ ਤੇ ਬੈਨ ਵੀ ਲਾ ਦਿੱਤਾ। ਹੁਣ ਫੈਸਲੇ ਦੀ ਘੜੀ ਹੈ। ਦਸ ਸਾਲਾਂ ਦੇ ਅੰਦਰ ਪੰਜਾਬ ਬੜੀ ਤਰੱਕੀ ਕੀਤੀ। ਤਿਨਕਾ ਤਿਨਕਾ ਉੱਥੇ ਜਾ ਕੇ ਪਿੰਡਾਂ 'ਚ ਦੇਖੋ, ਉੱਥੇ ਜਾ ਕੇ ਬੜੀ ਮੁਸ਼ਕਿਲ ਨਾਲ ਸੀ, ਸਪੀਡ ਨਾਲ ਅਸੀਂ ਗੱਡੀ ਗੱਡੀ ਉਲਟ ਗਈ ਤੇ ਮੈਂ ਤੁਹਾਨੂੰ ਦੱਸਦਾ ਬਹੁਤ ਪਿੱਛੇ ਰਹਿ ਜਾਵਾਂਗੇ। ਆ ਜੇ ਰੋਟੀ ਵਾਲੇ ਤੁਰੇ ਫਿਰਦੇ ਯਾਰ, ਇੱਕ ਗੱਲ ਦੱਸੋ, ਆਪਾਂ ਅੱਤਵਾਦ ਵਾਪਸ ਲੈ ਕੇ ਆਉਣਾ ਚਾਹੀਦਾ? ਜਿੰਨੇ ਨੈਕਸਲਾਈਟ ਹੈ ਸਾਰੇ ਆਮ ਆਦਮੀ ਪਾਰਟੀ 'ਚ ਹੈ, ਜਿੰਨੇ ਠੱਗ ਹੈ ਸਾਰੇ ਆਮ ਆਦਮੀ ਪਾਰਟੀ 'ਚ ਹੈ, ਤੇ ਸਭ ਤੋਂ ਵੱਡਾ ਠੱਗ ਕੇਜਰੀਵਾਲ ਆਪ ਹੈ। ਅਸੀਂ ਆਪਣੇ ਰਾਮ ਆਪਣੇ ਮੋਹਾਲੀ ਆਰਪੀ ਸਿੰਘ ਹੈ, ਬੱਬਰ ਖਾਲਸਾ ਇੰਟਰਨੈਸ਼ਨਲ ਦਾ ਹੈਡ, ਉਹਦੇ ਘਰੇ ਬ੍ਰੇਕਫਾਸਟ ਮੀਟਿੰਗ ਅੱਧੇ ਘੰਟੇ ਦੀ ਹੋਈ। ਪਤਾ ਕਰੀ ਬੈਠਾ। ਆਪਾਂ ਬੜੀ ਮੁਸ਼ਕਿਲ ਨਾਲ ਉਹ ਦੌਰ ਚੋਂ ਨਿਕਲੇ ਆ। ਐਸ ਕੇਜਰੀਵਾਲ ਦਾ ਨਿਸ਼ਾਨਾ ਤੁਹਾਡੀ ਤਰੱਕੀ ਨਹੀਂ। ਉਹ ਚਾਹੁੰਦਾ ਮੈਂ ਪੰਜਾਬ ਜਾਵਾਂ, ਕਬਜ਼ਾ ਕਰਾਂ ਤੇ ਮੈਂ ਸਿੱਧਾ ਪ੍ਰਾਈਮ ਮਿਨਿਸਟਰ ਮੋਦੀ ਨਾਲ ਲੜਾਂ। ਹੋਊਗਾ ਕੀ ਜੇ ਸੈਂਟਰ ਦੀ ਸਰਕਾਰ ਨਾਲ ਲੜਾਈ ਸ਼ੁਰੂ ਹੋ ਗਈ?
ਖੜੇ ਆ ਨਾ, ਐਵੇਂ ਹੀ ਰੁਕ ਜਾਣਗੇ ਸਾਰਾ ਕੁਛ। ਨਾ ਖਾਲਿਆਂ ਵਾਸਤੇ ਪੈਸਾ ਹੈ, ਨਾ ਨਹਿਰਾਂ ਵਾਸਤੇ ਪੈਸਾ ਹੈ। ਹਰ ਪੰਜ ਮਿੰਟ ਬਾਅਦ ਆਪਾਂ ਨੂੰ ਦਿੱਲੀ ਦੀ ਸਰਕਾਰ ਦੀ ਜ਼ਰੂਰਤ ਪੈਂਦੀ ਹੈ। ਗੜੇ ਪੈ ਜਾਣ, ਮੀਂਹ ਪੈ ਜਾਣ, ਥੋੜੀ ਫਸਲ ਤਬਾਹ ਹੋ ਜਾਏ। ਦਿੰਦੇ ਆ ਜੇ ਇੱਥੇ ਟੋਪੀ ਵਾਲੇ ਹੋਏ, ਉਹ ਰੋਜ਼ ਹੀ ਗਾਲਾਂ ਕੱਢਣਗੇ ਕਿ ਪ੍ਰਾਈਮ ਮਿਨਿਸਟਰ ਮੋਦੀ। ਯਾਰ, ਪੰਜਾਬ ਪੰਜਾਬੀਆਂ ਦਾ ਹੈ ਯਾਰ, ਕੋਈ ਹੁਣ ਟੋਪੀ ਵਾਲੇ ਆ ਕੇ ਰਾਜ ਕਰਨਗੇ? ਮੈਂ ਤਾਂ ਹੈਰਾਨ ਹਾਂ ਆਪਣੇ ਤੇ ਯਾਰ। ਸਾਰਿਆਂ ਨੂੰ ਵੜਨਾ ਦਿਓ ਪਿੰਡਾਂ ਦਾ ਤੋੜਿਆ ਨਹੀਂ। ਕੈਪਟਨ ਅਮਰਿੰਦਰ ਸਿੰਘ ਨੇ ਕਹਿੰਦਾ ਮੇਰਾ ਤਾਂ ਅਖੀਰਲਾ ਇਲੈਕਸ਼ਨ ਹੈ। ਮਲੂਕਾ ਸਾਹਿਬ ਮੇਰੇ ਨਾਲ ਬੈਠੇ ਸੀ ਅਸੈਂਬਲੀ 'ਚ, ਮੇਰੇ ਪਿੱਛੇ ਮਲੂਕਾ ਸਾਹਿਬ ਬਹਿੰਦੇ ਆ। ਮੈਂ ਅਸੈਂਬਲੀ 'ਚ ਸਵਾਲ ਪੁੱਛਿਆ, ਬਹਿਸ ਚੱਲ ਵੀ ਕਿਹਨੇ ਕਿੰਨੇ ਕੰਮ ਕੀਤੇ। ਮੈਂ ਕਿਹਾ, ਬੀਬੀ ਭੱਠਲ ਜੀ, ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ ਕੈਪਟਨ ਦੀ ਸਰਕਾਰ ਵਿੱਚ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ ਕੈਪਟਨ ਨੇ ਪੰਜਾਬ 'ਚ ਕੀਤੀਆਂ ਪੰਜ ਸਾਲ। ਦੱਸ ਦਿਓ। ਨਹੀਂ ਦੱਸ ਸਕੇ। ਮੈਂ ਕਿਹਾ ਸ਼ਰਮ ਕਰੋ, ਤਿੰਨ ਦੱਸ ਦਿਓ। ਮੈਂ ਕਿਹਾ ਯਾਰ ਛੱਡੋ ਕੁਛ, ਤੁਸੀਂ ਇੱਕ ਦੱਸ ਦਿਓ, ਇੱਕ ਚੀਜ਼ ਜੇ ਤੁਸੀਂ ਕੀਤੀ ਹੈ ਪੰਜਾਬ। ਤੁਸੀਂ ਦੇਖੋ ਪੰਜ ਸਾਲਾਂ 'ਚ ਜੇ ਅਸੀਂ ਦੱਸ ਦਿਓ। ਇਹਨਾਂ ਚੰਨੀ ਲੀਡਰ ਦਾ ਜਿਹੜਾ ਆਪੋਜੀਸ਼ਨ ਬਣਾਇਆ ਖੜਾ ਹੋ ਗਿਆ, ਕਹਿਣ ਲੱਗਿਆ ਜੀ ਸੜਕਾਂ ਤੇ ਪੈਚ ਲਾਏ, ਤੇ ਪੈਚ ਲਾਉਣੇ ਪੈਣੇ ਆ। ਅੱਛਾ, ਇੱਕ ਹੋਰ ਪਿੱਛੇ ਖੜਾ ਹੋ ਗਿਆ ਕਾਂਗਰਸੀ, ਇੱਕ ਹੋਰ ਖੜਾ ਹੋ ਗਿਆ ਕਾਂਗਰਸੀ, ਕਹਿੰਦਾ ਇੱਕ ਗੱਲ ਹੋਰ ਕੈਪਟਨ ਨੇ ਕੀਤਾ ਕਿ ਸਾਡੇ ਕੈਪਟਨ ਨੇ ਪੰਜਾਬ ਪਾਕਿਸਤਾਨ ਦਾ ਰਿਸ਼ਤਾ ਵਧਾਤਾ। ਪੰਜ ਸਾਲ ਅੱਜ ਬਠਿੰਡੇ ਜ਼ਿਲ੍ਹੇ ਵਾਲੇ ਹੋ, ਚਾਰੋਂ ਤਰਫ ਦੇਖੋ ਯਾਰ, ਵੀ ਸੁੱਧਰਨ ਲੱਗ ਗਏ। ਇੱਥੇ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਵੀ ਆ ਗਏ, ਹਸਪੀਟਲ ਵੀ ਆ ਗਏ, ਮੈਂ ਕਹਿੰਦਾ ਸਟੇਡੀਅਮ ਆ ਗਏ। ਇੱਥੇ ਤੁਸੀਂ ਚੱਲ ਤਾਂ ਦੇਖੋ ਤਾਂ ਸਹੀ ਯਾਰ, ਕੀ ਹੋਇਆ ਦਸ ਸਾਲਾਂ 'ਚ। ਕਬੱਡੀ ਵਰਗੀ ਮਾਂ ਖੇਡ ਨੂੰ ਅਸੀਂ ਦੁਨੀਆ ਨਕਸ਼ੇ 'ਚ ਪਹੁੰਚਾ ਦਿੱਤਾ। ਖੇਡਾਂ ਦਾ ਸਮਾਨ, ਜਿਮ ਬਣਾ, ਅਸੀਂ ਗਰੀਬ ਜਨਤਾ ਨੂੰ ਆਟਾ ਦਾਲ ਦੀ ਸਕੀਮ, ਸ਼ਗਨ, ਪੈਨਸ਼ਨ, ਦੋ ਸੌ ਯੂਨਿਟ ਬਿਜਲੀ ਦੇ ਮਾਫ ਐਸ ਸੀ ਬੀ ਸੀ ਨੂੰ। ਫਿਰ ਅਸੀਂ ਔਰ ਤੁਹਾਡੇ ਸਿਹਤ ਦੇ ਕਾਰਡ ਕਰਨਾ ਤੇ ਵਪਾਰੀਆਂ ਨੂੰ ਉਹਨਾਂ ਦੇ ਬੀਮੇ ਕਰਾਤੇ, ਸਿਹਤ ਦੇ ਕਾਰਡ ਬਣਾਤੇ। ਅਸੀਂ ਕੋਸ਼ਿਸ਼ ਕੀਤੀ, ਸਾਰਾ ਦਿੱਤਾ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਅੱਗੇ ਪੰਜ ਸਾਲ ਅਸੀਂ ਕੀ ਕਰਾਂਗੇ। ਸਭ ਤੋਂ ਪਹਿਲਾ ਕੰਮ ਮੈਂ ਅੱਗੇ ਪੰਜ ਸਾਲ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ। ਵੱਡੀਆਂ ਸੜਕਾਂ ਬਣ ਗਈਆਂ, ਇਹਨਾਂ ਤੇ ਲੱਗਿਆ ਹੋਇਆ ਸਾਨੂੰ ਬਿਜਲੀ ਪੂਰੀ ਕਰਨ ਤੇ ਚਾਲੀ ਹਜ਼ਾਰ ਕਰੋੜ ਲੱਗਿਆ। ਆ ਵੱਡੀਆਂ ਸੜਕਾਂ ਤੇ ਪੈਂਤੀ ਸੀ, ਸਾਰੇ ਸ਼ਹਿਰਾਂ ਵਿੱਚ ਸੀਵਰੇਜ, ਪੀਣ ਵਾਲਾ ਪਾਣੀ ਇੱਕ ਸੌ ਸੱਠ ਤੇ ਇੱਕ ਸੌ ਸੱਠ ਸ਼ਹਿਰਾਂ 'ਚ ਪੂਰਾ ਕਰ ਦਿੱਤਾ। ਆਪਣੇ ਪਿੰਡਾਂ 'ਚ ਹਲੇ ਵੀ ਪਾਰਲਰ ਲਾਈਟ ਨਹੀਂ। ਮੈਂ ਸਾਰੀ ਭਰੀ ਸੰਗ ਪੰਜਾਬ ਦੇ ਆ, ਬਾਰਾਂ ਹਜ਼ਾਰ ਲੱਗਿਓ ਇਹਦੀ ਅਗਲੀ ਇਲੈਕਸ਼ਨ ਵਾਸਤੇ। ਉਦੋਂ ਬਾਰਾਂ ਹਜ਼ਾਰ ਤੇ ਬਾਰਾਂ ਹਜ਼ਾਰ ਪਿੰਡਾਂ ਵਿੱਚ ਸੀਮੈਂਟ ਦੀਆਂ ਗਲੀਆਂ, ਸੀਵਰੇਜ।
ਹਰ ਸਾਲ ਹਰ ਸਾਲ ਢਾਈ ਹਜ਼ਾਰ ਪਿੰਡ ਚੁਣੇ ਜਾਣਗੇ ਤੇ ਉਹਨਾਂ ਨੂੰ ਮੁਕੰਮਲ ਕੀਤੇ ਜਾਣ ਦੀ ਗੱਲ ਅਸੀਂ ਕਰਨ ਲੱਗੇ ਹਾਂ। ਆਪਣੇ ਪਿੰਡਾਂ ਵਿੱਚ ਇੱਕ ਸਰਕਾਰੀ ਸੌ ਕਿੱਲੇ 'ਚ ਗਊਸ਼ਾਲਾ ਬਣਾਈ ਜਾਊਗੀ, ਜਿੱਥੇ ਸਾਰੇ ਇਲਾਕੇ ਦੇ ਪਸ਼ੂ ਉੱਥੇ ਰੱਖੇ ਜਾਣਗੇ। ਉਹਨਾਂ ਦੀ ਸਰਕਾਰ ਖਰਚਾ ਕਰਕੇ ਸੇਵਾ ਕਰੀ। ਤੇ ਅੱਜ ਮੈਂ ਬਜ਼ੁਰਗਾਂ ਨੂੰ, ਮਾਤਾ ਨੂੰ ਦੱਸਣਾ ਚਾਹੁੰਦਾ, ਜਿਹੜੀ ਪੰਜ ਸੌ ਰੁਪਇਆ ਪੈਨਸ਼ਨ ਤੁਹਾਡੀ ਹੈ, ਢਾਈ ਸੌ ਵੀ ਅਸੀਂ ਕੀਤੀ ਸੀ, ਪੰਜ ਸੌ ਵੀ ਅਸੀਂ ਕੀਤੀ ਹੈ, ਤੇ ਸਰਕਾਰ ਜਿਹੜੀ ਗਰੀਬਾਂ ਦੀ ਗਰੀਬਾਂ ਦਾ ਜਾਊਗਾ। ਜਿਹੜੇ ਅਸੀਂ ਨੀਲੇ ਕਾਰਡ ਬਣਾਏ ਆ, ਜਿੱਥੇ ਸਸਤਾ ਆਟਾ ਦਾਲ ਦਿੰਦੇ, ਉਹਦੇ ਦੋ ਚੀਜ਼ਾਂ ਹੋਰ ਸਸਤੀਆਂ ਜੋੜੀ ਜਾਣਗੀਆਂ, ਇੱਕ ਦਸ ਰੁਪਏ ਕਿਲੋ ਖੰਡ ਤੇ ਇੱਕ ਪੱਚੀ ਰੁਪਏ ਕਿਲੋ। ਜਿੰਨੇ ਵੀ ਪਰਿਵਾਰਾਂ ਕੋਲੇ ਗੈਸ ਕਨੈਕਸ਼ਨ ਨਹੀਂ ਹੈ, ਅਗਲੇ ਦੋ ਮਹੀਨੇ 'ਚ ਪੂਰੇ ਪੰਜਾਬ ਜਿਨ੍ਹਾਂ ਕੋਲ ਗੈਸ ਕਨੈਕਸ਼ਨ ਨਹੀਂ ਹੈ, ਉਹਨਾਂ ਨੂੰ ਗੈਸ ਕਨੈਕਸ਼ਨ ਤੇ ਸਿਲੰਡਰ ਮੁਫਤ ਦਿੱਤਾ ਜਾਊਗਾ, ਇੱਕਦਮ ਹੀ ਇੱਕਦਮ ਦੋ ਮਹੀਨੇ ਸਾਨ ਕਨੈਕਸ਼ਨ। ਜਿਹੜੇ ਭਗਤ ਪੂਰਨ ਸਿੰਘ ਸਕੀਮ ਰਾਹੀਂ ਅਸੀਂ ਤੁਹਾਡਾ ਪੰਜਾਹ ਹਜ਼ਾਰ ਰੁਪਏ ਦਾ ਕਾਰਡ ਬਣਾਇਆ ਗਰੀਬ ਦਾ, ਕਿਸਾਨ ਦਾ, ਕੇ ਇੱਕ ਲੱਖ ਰੁਪਏ ਤੱਕ ਦਾ ਇਲਾਜ ਤੁਸੀਂ ਮੁਫਤ ਕਰਾ ਸਕੋਗੇ। ਦੋ ਮਹੀਨਿਆਂ ਬਾਅਦ ਪਹਿਲੀ ਕੈਬਨਿਟ ਤੁਹਾਡਾ ਕਰਜ਼ਾ ਮਾਫ ਕੀਤਾ ਜਾਊਗਾ। ਥੱਲੇ ਜਿਹਦੀ ਜ਼ਮੀਨ ਹੈ, ਉਹਦੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਦੋ ਲੱਖ ਰੁਪਇਆ ਸਾਲ ਦੀ ਲਿਮਟ ਬਣਾਈ ਜਾਊਗੀ, ਜਾਂ ਦਵਾਈਆਂ ਵਾਸਤੇ ਜੋ ਵੀ ਚਾਹੀਦਾ ਉਹ ਪੈਸਾ ਕਢਾ ਸਕੂਗਾ, ਜੇ ਉਹ ਵਾਪਸ ਕਰ ਦੂਗਾ ਦੋ ਇੱਕ ਸਾਲ ਬਾਅਦ। ਤੇ ਕਣਕ ਦਾ ਤੇ ਰੇਟ ਤੈਅ ਹੁੰਦਾ, ਕਣਕ ਤੇ ਝੋਨੇ ਦਾ ਰੇਟ ਤੈਅ ਹੁੰਦਾ ਸੈਂਟਰ ਦੀ ਸਰਕਾਰ, ਜੋ ਸੈਂਟਰ ਦੀ ਸਰਕਾਰ ਰੇਟ ਤੈਅ ਕਰੇ, ਤਕਰੀਬਨ ਪੰਜ ਹਜ਼ਾਰ ਰੁਪਏ ਕਿੱਲਾ ਤੁਹਾਡੀ ਆਮਦਨ ਹੋਰ ਵਧੂਗੀ। ਐਡਾ ਵੱਡਾ ਟਿਊਬਵੈੱਲ ਦੇ ਕਨੈਕਸ਼ਨ ਬਿਲਕੁਲ ਹੀ ਖੋਲ ਦਿੱਤੇ ਜਾਣਗੇ, ਜਿਵੇਂ ਰੇਹੜੀ ਤੋਂ ਸਬਜ਼ੀ ਲੈਣ ਜਾਣੀ ਬੀਬੀ, ਮੈਂ ਕੋਲ ਜਾ ਕੇ ਸ਼ਾਮ ਨੂੰ ਲੈ ਆਇਆ ਕਰੂੰ। ਭਾਵੇਂ ਟੋਪੀ ਵਾਲੇ, ਭਾਵੇਂ ਕਾਂਗਰਸੀ, ਕਹੀ ਜਾਂਦੇ, ਕੋਈ ਕਹਿੰਦਾ ਪੱਚੀ ਲੱਖ ਜੋ ਨੌਕਰੀ ਦਊਗਾ, ਦੂਜਾ ਆ ਗਿਆ ਪੰਜਾਹ ਲੱਖ, ਐਂ ਤਾਂ ਮੈਂ ਦੋ ਕਰੋੜ ਕਹਿ ਦੂੰ, ਕਿਹੜਾ ਕੋਈ ਫਰਕ ਪੈਂਦਾ? ਗੱਪ ਜਾਣੀ ਨੌਕਰੀ ਪੰਜ ਸਾਲਾਂ 'ਚ ਕੋਈ ਦੇ ਹੀ ਨਹੀਂ ਸਕਦਾ, ਕਿਉਂਕਿ ਉਹਨੀਆਂ ਪੋਸਟਾਂ ਹੀ ਹੈ ਨਹੀਂ। ਅਸੀਂ ਪਿਛਲੇ ਦਸ ਸਾਲਾਂ 'ਚ ਢਾਈ ਲੱਖ ਨੌਜਵਾਨਾਂ ਨੂੰ ਨੌਕਰੀ ਦਿੱਤੀ। ਪਾਰਟੀ ਤੋਂ ਕਢਾਇਆ, ਤਿੰਨ ਸਾਲ ਹੋ ਗਏ, ਕੇਜਰੀਵਾਲ ਨੇ ਇੱਕ ਮੁੰਡਾ ਭਰਤੀ ਨਹੀਂ ਕੀਤਾ ਉੱਥੇ, ਜਿੱਥੇ ਡੇਢ ਲੱਖ ਤਾਂ ਸਰਕਾਰੀ ਦੇਵਾਂਗੇ ਦੇਵਾਂਗੇ, ਪਰ ਇੱਕ ਵੱਡਾ ਕੰਮ ਕਰਨ ਲੱਗੇ ਆ। ਮੈਂ ਚਾਹਣਾ ਮੇਰੇ ਭਗਨ ਆ ਬੀਏ, ਦਸਵੀਂ, ਬੀਏ, ਬਾਰ੍ਹਵੀਂ ਡਿਗਰੀ ਨਾਲ ਕੋਈ ਨੌ ਇੰਨੀ ਪੈਸਾ ਨਹੀਂ ਮਿਲਦਾ, ਨੌਕਰੀ ਮਿਲਦੀ। ਨੌਕਰੀ ਗਿਆ ਤਕਰੀਬਨ ਡੇਢ ਸਾਲ ਪਹਿਲੇ ਉਹ ਕੇ ਰੱਖਿਆ, ਕਿੱਥੇ ਤੇ ਟ੍ਰੇਨਿੰਗ ਦਿੱਤੀ, ਮੈਂ ਵਾਪਸ ਆਇਆ ਦੋ ਸੌ ਏਕੜ ਜਿੱਥੇ ਤੀਹ ਹਜ਼ਾਰ ਬੱਚੇ ਹੁਣ ਟ੍ਰੇਨਿੰਗ ਲੈ ਰਹੇ ਹੈ, ਜਿਹਨੇ ਇਲੈਕਟ੍ਰੀਸ਼ੀਅਨ ਬਣਨਾ ਹੈ, ਪਲੰਬਰ ਬਣਨਾ ਹੈ ਜਾਂ ਕਿਸ ਨੇ ਕੰਪਿਊਟਰ, ਬੜੇ ਵਧੀਆ ਚੱਲ ਰਹੇ ਹੈ। ਪਹਿਲੇ ਬੈਚ ਨੇ ਸਾਰੇ ਉਹਨਾਂ ਬੱਚਿਆਂ ਨੂੰ ਹਰ ਪੰਜ ਪਿੰਡਾਂ ਬਾਅਦ ਇੱਕੋ ਸੈਂਟਰ ਖੋਲ੍ਹਿਆ ਜਾਊਗਾ, ਹਰ ਸ਼ਹਿਰ ਦੇ ਵਾਰਡ ਤੋਂ ਸੈਂਟਰ ਖੋਲ੍ਹਿਆ ਜਾਊਗਾ।
ਉਹ ਜਿਹੜੇ ਸੈਂਟਰ ਇੱਕ ਛੇ ਮਹੀਨੇ ਦਾ ਕੋਰਸ ਹੋਊ ਤੇ ਨੌਕਰੀ ਕਰਨੀ ਹੈ, ਉਹ ਡਿਗਰੀ ਬਾਹਰ ਵੀ ਚੱਲੂਗੀ। ਆ ਗਵਰਨਮੈਂਟ ਆਫ ਇੰਡੀਆ ਮੋਦੀ ਸਾਹਿਬ ਨੇ ਇੱਕ ਡਿਗਰੀ ਬਣਾ ਲਈ ਹੈ। ਉਹਦੇ ਬਾਅਦ ਚਾਰ ਸਟੇਟ ਕੋਆਪਰੇਟਿਵ ਬੈਂਕ ਤੋਂ ਦਸ ਲੱਖ ਰੁਪਏ ਤੱਕ ਤੱਕ ਕਰਜ਼ਾ ਅਸੀਂ ਦੇਵਾਂਗੇ, ਜਿਹੜਾ ਦਸ ਸਾਲਾਂ 'ਚ ਮੋੜਨਾ ਹੈ, ਪਰ ਉਹਦੇ 'ਚ ਕੋਈ ਵਿਆਜ ਨਹੀਂ ਲੱਗੂ। ਲੱਖ ਗਰੀਬ ਪਰਿਵਾਰ ਹੈ ਜਿਨ੍ਹਾਂ ਦੇ ਮਕਾਨ ਕੱਚੇ ਰਹਿ ਗਏ ਪੰਜਾਬ, ਇਕੱਲੇ ਪੰਜ ਲੱਖ। ਸਾਰੀ ਕੀਮਤ ਪਤਾ ਕੀਤੀ ਹੈ, ਦੋ ਹਜ਼ਾਰ ਕਰੋੜ ਲੱਗੂਗਾ ਜੇ ਸਾਰੇ ਗਰੀਬਾਂ ਦੇ ਪਿੰਡਾਂ 'ਚ ਖਾਸ ਕਰਕੇ ਸ਼ਹਿਰ ਵਿਸ਼ਵਾਸ ਦਿੱਤਾ ਕਿ ਹਜ਼ਾਰ ਕਰੋੜ ਸੈਂਟਰ ਦੀ ਸਰਕਾਰ ਦਊਗੀ, ਹਜ਼ਾਰ ਕਰੋੜ ਅਸੀਂ ਤੱਕ ਮੇਰਾ ਮਕਾਨ ਕੱਚਾ ਹੈ, ਸਾਰੇ ਸੌ ਪਰਸੈਂਟ ਪੱਕੇ ਕੀਤੇ ਜਾਣ। ਐਨ ਤੁਸੀਂ ਜਾਣਦੇ ਸੀ ਜਦੋਂ ਮੈਂ ਕਿ ਸੀਮੈਂਟ ਦੀਆਂ ਸੜਕਾਂ ਬਣਾਉਂਗਾ, ਬਣਾ ਕੇ ਤੁਹਾਡੇ ਸਾਹਮਣੇ ਹੈ ਚਲਾਤੀ ਹਰੀਕੇ ਵਿੱਚ। ਮੈਂ ਕਹਿੰਦਾ ਜਦੋਂ ਸ਼ੁਰੂ ਹੋ ਗਈ ਜਿਹੜੀ ਅਸੀਂ ਚਾਲੂ ਕਰਾਤੀ ਯਾਰ, ਆਪਣੇ ਆਪਣੇ ਹੀ ਹੈ। ਉਹ ਹਰਿਆਣੇ ਵਾਲਾ ਤਾਂ ਹੋ ਸਕਦਾ ਜਾਂ ਦਿੱਲੀ ਵਾਲਾ ਤਾਂ ਹੋ ਸਕਦਾ ਯਾਰ, ਆਪਾਂ ਆਪਣੇ ਇਲਾਕੇ ਦੀ ਸਰਕਾਰ ਦਸ ਨੂੰ ਜੇ ਕਿੰਨੇ ਪੈਸੇ ਪੂਰੇ ਹਲਕੇ 'ਚ ਪੰਜ ਸਾਲਾਂ 'ਚ ਮੈਨੂੰ ਲੱਗਦਾ ਦੋ ਕਰੋੜ ਵੀ ਨਹੀਂ ਆਉਂਦਾ ਹੋਣਾ, ਮੈਨੂੰ ਲੱਗਦਾ ਚਾਰ ਪੰਜ ਸੌ ਕਰੋੜ ਤਾਂ ਤੁਸੀਂ ਲਾ ਦਿਓ, ਪੰਜ ਸੌ ਕਰੋੜ। ਤੇ ਨਾਲੇ ਮਲੂਕਾ ਸਾਹਿਬ ਤੇ ਮੈਂ ਕਹਿੰਦਾ ਮੇਰੇ ਤੇ ਬਜ਼ੁਰਗਾਂ ਵਾਂਗੂ ਹੈ, ਬਹੁਤ ਪਿਆਰ ਹੈ। ਅੱਛਾ ਤੁਹਾਨੂੰ ਯਾਰ ਤੁਹਾਨੂੰ ਤੱਕ ਚਾਹੀਦਾ ਤਗੜਾ ਉਮੀਦਵਾਰ, ਤਗੜਾ ਨਾ ਤੁਹਾਨੂੰ ਕੋਈ ਨਾ ਐਸਾ ਉਮੀਦਵਾਰ ਜਿਹੜਾ ਤੁਹਾਡੀ ਡਿਵੈਲਪਮੈਂਟ ਵੀ ਕਹੇ ਜੇ ਸਕੇ ਐ ਜਾ। ਰਾਮਪੁਰਾ ਵਾਲਿਓ, ਬਾਦਲ ਸਾਹਿਬ ਦੀ ਸਰਕਾਰ ਦਾ ਮਤਲਬ ਅਮਨ ਦਾ ਸਤਿਕਾਰ ਕੀਤਾ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪਣੇ ਆਪ ਸਰਕਾਰੀ ਤੌਰ ਤੇ ਬਣਾਏ, ਸਾਰੇ ਧਰਮਾਂ ਦੇ ਪਵਿੱਤਰ ਸਥਾਨ ਨੂੰ ਬਾਦਲ ਸਾਹਿਬ ਨੇ ਆਪ ਕਿੰਨਾ ਖੂਬਸੂਰਤ ਬਣਾਤਾ। ਦੋ ਸੌ ਕਰੋੜ ਰੁਪਏ ਲਾ ਕੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਹੁਸ਼ਿਆਰਪੁਰ ਜਾ ਕੇ ਦੇਖੋ ਕਿੰਨਾ ਸੋਹਣਾ ਬਣਾਤਾ। ਦੁਰਗਿਆਣਾ ਮੰਦਿਰ ਤੇ ਡੇਢ ਸੌ ਕਰੋੜ ਰੁਪਏ ਲਾ ਰਹੇ ਹਾਂ ਅਸੀਂ। ਦਰਬਾਰ ਸਾਹਿਬ ਤੁਸੀਂ ਕੋਈ ਗਿਆ ਪਿਛਲੇ ਮਹੀਨੇ ਡੇਢ ਮਹੀਨੇ ਦਰਬਾਰ ਸਾਹਿਬ ਦੇਖਿਆ? ਪਛਾਣ ਆਉਂਦੀ ਹੈ ਕਿੱਥੇ ਗਏ ਆਪਾਂ? ਯਾਰ ਦਿਲੋਂ ਸੇਵਾ ਕੀਤੀ ਹੈ, ਦਿਲੋਂ ਸੇਵਾ। ਪਰਮਾਤਮਾ ਨੇ ਪੰਜਾਬ ਦੇ ਤੁਹਾਡੇ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੇ ਠੱਗਾਂ ਦੇ ਸਭ ਲੁੱਟਣ ਦੇ ਪੈਦਾ ਕਰਦਾ। ਯਾਰ ਮੈਂ ਕਹਿੰਦਾ ਇੰਨੀ ਵਾਰ ਬਟਨ ਦਬਾ ਦਿਓ ਤੇ ਮੈਂ ਲੱਗਦਾ ਦੂਜੇ ਦੀ ਮਸ਼ੀਨ ਹੀ ਹਿੱਲ। ਸਭ ਤੋਂ ਵਧੀਆ ਪੋਰਟਫੋਲੀਓ ਇਹਨਾਂ ਕੋਲੇ ਹੋਣਾ ਹੋਮ ਮਿਨਿਸਟਰੀ ਦਾ। ਹੋਰ ਵੀ ਕੁਝ ਮੈਂ ਕਿਹਾ ਗੱਲ ਕਰੀ ਤੁਹਾਡਾ ਸਾਰਿਆਂ ਦਾ ਬਣਾ ਲਿਓ ਪੰਜਾਬ ਤੋਂ। ਵਾਹਿਗੁਰੂ ਜੀ ਕਾ ਖਾਲਸਾ।